ਇਹ ਸਾਨੂੰ ਉਲਟਾ ਧਮਕੀ ਦੇ ਰਹੀ ਹੈ ਪੁਲਿਸ। ਅਸੀਂ ਤਾਂ ਹੀ ਨਹੀਂ ਚਾਹੁੰਦੇ ਸੀ ਕਿ ਪੁਲਿਸ ਨੂੰ ਬੁਲਾਓ। ਇਹ ਸਾਨੂੰ ਉਹ ਮੋਬਾਈਲ ਦੇਣ ਨੂੰ ਤਿਆਰ ਹੋ ਗਏ ਸੀ ਨਾ। ਇਹ ਉਲਟਾ ਧਮਕੀ ਦੇ ਰਹੀ ਹੈ ਜਨਤਾ ਨੂੰ ਕਿ ਤੁਸੀਂ ਚੋਰ ਫੜੇ ਕਿਉਂ? ਕਿ ਇਹ ਜਦੋਂ ਜਵਾਕ ਨੂੰ ਚਪੇੜ ਮਾਰੇ, ਜਵਾਕ ਤੇ ਜ਼ਿਆਦਾ ਸੱਟ ਲੱਗ ਜਾਂਦੀ ਫੇਰ।
ਜਵਾਕ ਦੇ ਕੋਈ ਹਥਿਆਰ ਨਾਲ ਹਮਲਾ ਕਰਦੇ, ਜਵਾਕ ਦੇ ਕੁਝ ਹੋ ਜਾਂਦਾ, ਉਹਦਾ ਜ਼ਿੰਮੇਵਾਰ ਕੌਣ ਸੀ? ਪ੍ਰਸ਼ਾਸਨ ਸੀਗਾ।
ਕੋਈ ਜ- ਕੋਈ ਲੇਡੀਜ਼ ਦੀ ਜਦੋਂ ਲਾਂਦੇ ਨੇ ਵਾਲੀ, ਉਹਦਾ ਕੰਨ ਪਾੜ ਜਾਂਦਾ ਹੈ, ਤੇ ਉਹ ਪੁਲਿਸ ਉਦੋਂ ਕਦੋਂ ਹੁੰਦੀ ਹੈ?
ਅ, ਰਮੇਸ਼ ਜੀ, ਅਸੀਂ ਅ, ਇੰਸਪੈਕਟਰ ਸਾਹਿਬ, ਅਸੀਂ ਤੁਹਾਡੇ ਨਾਲ ਦੋ ਸਵਾਲ ਕਰਨਾ ਚਾਹੁੰਦੇ ਹਾਂ ਜੋ ਕਿ ਤੁਸੀਂ ਕਹਿ ਰਹੇ ਹੋ ਕਿ ਨਹੀਂ, ਇਹ ਬੱਚੇ, ਇੱਕ ਮਿੰਟ ਰਮੇਸ਼ ਜੀ, ਆ ਬੱਚਾ ਖੜਾ ਤੁਹਾਡੇ ਨਾਲ।
ਕੁੱਟ ਕੇ ਗਏ ਨੇ, ਦੱਸੋ।
ਤੁਸੀਂ ਪਬਲਿਕ ਨੂੰ ਇੱਕ ਕਹਿ ਰਹੇ ਹੋ ਕਿ ਅ, ਦੱਸ ਰਹੇ ਹੋ ਕਿ ਇੱਕ ਧਮਕੀ ਵਾਲੀ ਗੱਲ ਹੋ ਜਾਂਦੀ ਜੋ ਪਬਲਿਕ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਕਹਿ ਰਹੇ ਹੋ ਕਿ ਜੇ ਪਬਲਿਕ ਵੱਲੋਂ ਇਹਨਾਂ ਨੂੰ ਫੜ ਕੇ ਕੁੱਟਿਆ ਗਿਆ ਹੈ, ਅਸੀਂ ਇਹਨਾਂ ਨੂੰ ਸਿਵਲ ਹਸਪੀਟਲ ਜਾ ਕੇ ਚੈੱਕ ਕਰਾ ਕੇ ਜੋ ਅ, ਬਣਦੀ ਉਹਨਾਂ ਤੇ ਕਾਰਵਾਈ, ਮਤਲਬ ਜੇ ਬੱਚੇ ਨੂੰ ਕੁਝ ਹੋ ਜਾਂਦਾ ਤਾਂ ਉਹਦਾ ਜ਼ਿੰਮੇਵਾਰ ਕੌਣ ਸੀ? ਸਾਨੂੰ ਇਹ
ਭਾਈ ਜੀ, ਗੱਲ ਇਸ ਤਰ੍ਹਾਂ ਜੀ, ਪਬਲਿਕ ਨੇ ਕੁੱਟਿਆ, ਕੱਲ ਨੂੰ ਇਹ ਇਲਜ਼ਾਮ ਲਾਣਗੇ ਸਾਨੂੰ ਪੁਲਿਸ ਨੇ ਕੁੱਟਿਆ ਹੈ।
ਹਾਂਜੀ। ਹੂੰ। ਨਹੀਂ, ਮੇਰੀ ਗੱਲ ਸੁਣੋ, ਤੁਸੀਂ ਪਬਲਿਕ ਨੂੰ ਕਿੱਦਾਂ ਕਹਿ ਸਕ- ਸਕਦੇ ਹੋ ਜੋ ਨਹੀਂ, ਤੁਸੀਂ ਜੋ ਕਿ ਅ, ਅ, ਬੱਚਾ, ਜੇ ਬੱਚੇ ਨੂੰ ਕੁਝ ਹੋ ਜਾਂਦਾ, ਜੇ ਬੱਚੇ ਨੂੰ ਅ, ਕੋਈ ਕੁਝ ਹੋ ਜਾਂਦਾ, ਆ ਬੱਚਾ ਤੁਹਾਡੇ ਸਾਹਮਣੇ ਖੜਾ ਹੈ।
ਹਾਂ, ਪਬਲਿਕ ਨੂੰ ਅਸੀਂ ਕੁਝ ਨਹੀਂ ਕਹਿਣਾ। ਹਾਂ, ਠੀਕ ਹੈ। ਬੱਚੇ ਨੂੰ ਹੋ ਜਾਂਦਾ, ਬੱਚੇ ਦੇ ਬੱਚੇ ਦੀ ਹੋਵੇ ਕਾਰਵਾਈ ਹੋਵੇਗੀ।
ਬੇਟਾ, ਇੱਕ ਮਿੰਟ ਬੇਟਾ, ਕੀ ਗੱਲ ਹੋਈ ਸੀ ਜੋ ਅ, ਇਹਨਾਂ ਨੂੰ ਫੜਿਆ ਗਿਆ?
ਪਤਾ ਕੀ ਹੋਇਆ? ਮੈਂ ਨਾ ਬੈਠਾ ਹੋਇਆ ਸੀ ਮੱਛੀ ਹਲਵਾਈ ਵਾਲੀ ਗਲੀ 'ਚ ਸਾਹਮਣੇ ਚੌਂਕ ਦੇ ਸ਼ੰਮੀ ਦੀ ਦੁਕਾਨ ਦੇ ਸਾਹਮਣੇ, ਠੀਕ ਹੈ?
ਹੂੰ
ਤੇ ਨਾ ਇਹ ਆਏ, ਇਹ ਦੋਨੋਂ ਆਏ, ਇਹ ਹੌਲੀ ਬਾਈਕ ਕੀਤੀ ਇਹਨਾਂ ਨੇ ਤੇ ਫੋਨ ਖੋਇਆ ਤੇ ਮੈਂ ਫੋਨ ਤੇ ਫਾੜ ਕੇ ਪਿੱਛੇ ਭੱਜਿਆ ਹਨਾ ਤੇ ਫਿਰ।
ਹੂੰ
ਕੋਈ ਹਥਿਆਰ ਹੁੰਦਾ, ਕੋਈ ਮਾਰੂ ਹਥਿਆਰ ਹੁੰਦਾ, ਉਹਦੇ ਨਾਲ ਵਾਰ ਕਰਦੇ।
ਹੈਂ? ਨਹੀਂ, ਤੁਸੀਂ ਇੱਕ ਮਿੰਟ, ਤੁਸੀਂ ਔਨ ਡਿਊਟੀ ਇਹ ਗੱਲ ਕਹਿ ਰਹੇ ਹੋ, ਜੇ ਬੱਚੇ ਨੂੰ ਕੁਝ ਹੋ ਜਾਵੇ ਉਹਦਾ ਜ਼ਿੰਮੇਵਾਰ ਕੌਣ ਹੈ?
ਹਾਂਜੀ ਹਾਂਜੀ।
ਤੁਸੀਂ ਤੁਸੀਂ ਇਹ ਇਹ ਗੱਲ ਕਹਿ ਰਹੇ ਹੋ, ਅ, ਅਸੀਂ ਆਪਣੇ ਚੈਨਲ ਰਾਹੀਂ ਸਾਰੀ ਪਬਲਿਕ ਨੂੰ ਵੀ ਦਿਖਾ ਰਹੇ ਹਾਂ
ਕਾਕੂ ਜੀ,
ਹਾਂ ਹਾਂ।
ਸਾਡੇ ਅ, ਹਾਂਜੀ ਸਰ।
ਇਹ ਪ੍ਰਸ਼ਾਸਨ ਦੇ ਕਾਰਨ ਹੀ ਇਹ ਹੌਸਲੇ ਬੁਲੰਦ ਨੇ।
ਨਹੀਂ ਨਹੀਂ, ਜਿਹੜੀ ਗੱਲ ਇਹਨਾਂ ਵੱਲੋਂ ਕਹੀ ਗਈ ਹੈ ਸਹੀ ਕਹੀ ਗਈ ਹੈ?
ਬਿਲਕੁਲ ਗਲਤ ਕਹੀ ਗਈ ਹੈ।
ਜੇ ਬੱਚੇ ਨੂੰ
ਇਹ ਚੋਰਾਂ ਦੇ ਹੌਸਲੇ ਹੀ ਇਹਨਾਂ ਕਰਕੇ ਬੁਲੰਦ ਨੇ।
ਯਾਰ, ਅਸੀਂ ਕਾਰਵਾਈ ਕਰਾਉਣੇ।
ਫਿਰ ਇਹ ਕੀ ਮਤਲਬ ਹੋਇਆ ਵੀ ਅਸੀਂ ਇਹਨੂੰ ਥਾਣੇ ਲੈ ਹਸਪੀਟਲ ਲੈ ਕੇ ਜਾਵਾਂਗੇ, ਇਹ ਕਰਾਂਗੇ, ਕੋਈ ਨਹੀਂ ਪੁਲਿਸ ਨੂੰ ਕਹਿਣ ਦੀ ਯਾਰ, ਅਸੀਂ ਆਪੇ ਕਾਰਵਾਈ।
ਨਹੀਂ ਸਰ, ਇੱਕ ਮਿੰਟ, ਨਹੀਂ ਨਹੀਂ, ਨੋਨੀ ਜੀ, ਨੋਨੀ ਜੀ, ਨੋਨੀ ਜੀ, ਨੋਨੀ ਜੀ,
ਇਹ ਪੁਲਿਸ ਨੇ ਕਹੀ ਕਹਿੰਦੇ ਪੁਲਿਸ ਨੇ ਨਹੀਂ ਕੁੱਟਿਆ, ਅਸੀਂ ਕੁੱਟਿਆ।
ਬਾਈ ਗਵਾਹੀ ਦੇਣੀ ਪੈਸੇ ਦੀ, ਬਲਕਿ ਵੇਖੋ ਆ ਗਿਆ।
ਅਸੀਂ ਕਹਿੰਦੇ ਅਸੀਂ ਕੁੱਟਿਆ।
ਸਾਡੀ ਨਹੀਂ ਨਾ ਸੁਣਨੀ ਕਿਸੇ ਨੇ। ਹਾਂ,
ਨਹੀਂ, ਤੁਸੀਂ ਪਹਿਲੇ ਆਂਦਿਆਂ ਨਾਲ ਹੀ ਨਹੀਂ।
ਕਰਦੀ ਕਾਰਵਾਈ।
ਰਮੇਸ਼ ਜੀ, ਮੇਰੀ ਇੱਕ ਗੱਲ ਸੁਣੋ, ਔਨ ਡਿਊਟੀ ਹੋ ਤੁਸੀਂ, ਠੀਕ ਹੈ?
ਹਾਂਜੀ ਹਾਂਜੀ ਹਾਂਜੀ।
ਪਬਲਿਕ ਵੱਲੋਂ ਕੰਪਲੇਂਟ ਦਿੱਤੀ ਜਾਂਦੀ ਥਾਣੇ, ਆ ਗਈ ਕੰਪਲੇਂਟ ਤੇ ਤੁਸੀਂ ਆ ਗਏ ਹੋ, ਇੱਕ ਸੌ ਬਾਰਾਂ ਤੇ ਕੰਪਲੇਂਟ ਗਈ ਹੈ ਤੁਹਾਨੂੰ, ਤੁਸੀਂ ਪਹੁੰਚੇ ਹੋ, ਪਰ ਤੁਸੀਂ ਪਬਲਿਕ ਨੂੰ ਜੋ ਗੱਲ ਕਹਿ ਰਹੇ ਹੋ, ਤੁਸੀਂ ਉਹਨਾਂ ਦੇ ਹੌਸਲੇ ਬੁਲੰਦ ਕਰ ਰਹੇ ਹੋ ਜਲਾਲਾਬਾਦ 'ਚ।
ਆ ਗਏ ਜੀ ਕੰਪਲੇਂਟ ਤੇ। ਹਾਂਜੀ, ਅਸੀਂ ਆ ਗਏ ਜੀ। ਹਾਂਜੀ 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 ਹਾਂਜੀ। ਅਸੀਂ ਕੋਈ ਹੌਸਲਾ ਬੰਦ ਨਹੀਂ ਕਰ ਰਹੇ ਜੀ।
ਨਹੀਂ, ਬੁਲੰਦ ਹੀ ਕਰ ਰਹੇ ਹੋ ਸਰ, ਜੋ ਜੋ ਤੁਸੀਂ ਵਰਨਿੰਗ ਕਹੀ ਆਂਦਿਆਂ ਨਾਲ ਤੁਸੀਂ।
ਨਾ ਜੀ ਨਾ, ਨਾ ਨਾ, ਸਾਡੇ ਨਾਲ ਚੱਲੋ, ਠੀਕ ਹੈ।
ਨਹੀਂ ਨਹੀਂ, ਅਸੀਂ ਅਸੀਂ ਕਿਉਂ ਨਾਲ ਜਾਵਾਂ?
ਹਾਂ, ਬਾਕੀ ਜਿਹੜੀ ਜਿਹੜੀ ਜੀ ਇਹ ਕੱਲ ਨੂੰ ਸਾਡੇ ਇਲਜ਼ਾਮ ਲਾਉਂਦੇ ਆ ਵੀ ਪੁਲਿਸ ਨੇ ਸਾਨੂੰ
ਨਹੀਂ ਨਹੀਂ, ਤੁਹਾਡੇ ਦੇ ਉਹ ਪਬਲਿਕ।
ਕਿਸ ਕੋਲੋਂ ਇਲਜ਼ਾਮ ਲਾਣਗੇ ਤੁਹਾਡੇ ਤੋਂ?
ਕੁੱਟਿਆ ਹੈ। ਇਹ ਲਾਉਣਗੇ ਜੀ ਇਹ।
ਸਾਰੀ ਸਾਰੀ ਗਲੀ ਮਹੱਲਾ ਤੁਹਾਡੇ ਨਾਲ ਹੈ ਜੀ, ਕਿਸ ਕੋਲੋਂ ਇਲਜ਼ਾਮ ਲਾਣਗੇ ਜੀ ਇਹ?
ਨੋਨੀ ਜੀ,
ਸਾਡੇ ਤੇ ਮੁਲਾਜ਼ਮ ਕਾਰਵਾਈ ਕਰਾਉਣੀ, ਸਾਡੇ ਤੇ ਲਾਉਣਾ ਕੀ ਇਹਨਾਂ
ਹਾਂਜੀ,
ਨੋਨੀ ਨੋਨੀ ਜੀ, ਜੋ ਇਹਨਾਂ ਵੱਲੋਂ ਸਵਾਲ ਕਹੇ ਜਾ ਰਹੇ ਨੇ, ਤੁਸੀਂ ਕਹਿ ਰਹੇ ਹੋ ਕਿ ਇਹ ਪਬਲਿਕ ਵੱਲੋਂ ਇਹਨਾਂ ਨੂੰ ਕੁੱਟਿਆ ਗਿਆ।
ਨੇ?
ਪਬਲਿਕ ਵੱਲੋਂ ਕੁੱਟਿਆ ਗਿਆ।
ਅੱਛਾ, ਜੋ
ਇੱਕ ਮਿੰਟ, ਮੈਂ ਦੱਸਣਾ ਤੁਹਾਨੂੰ, ਇਹਨਾਂ ਤੋਂ ਥੱਪੜ ਮਾਰਦੇ ਪਏ ਸੀਗੇ ਤੁਹਾਨੂੰ, ਤੁਹਾਨੂੰ ਅੰਦਰ ਲਿਆਂਦਾ ਮੈਂ, ਕਿਸੇ ਨੇ ਹੱਥ ਲਾਇਆ ਉਸ ਤੋਂ ਬਾਅਦ ਤੁਹਾਨੂੰ?
ਹਾਂ ਹਾਂ, ਆਹ ਸਵਾਲ ਕਰਨਾ, ਆਹ ਸਵਾਲ ਕਰੋ ਨਾ।
ਫੇਰ
ਛਡਾਇਆ ਇਹਨਾਂ ਨੇ।
ਛਡਾਇਆ ਜਾਂ ਮੰਨ ਲਓ ਤੁਸੀਂ ਗਲਤ ਕੰਮ ਕਰਦੇ ਪਏ ਜੇ, ਤੁਹਾਨੂੰ ਪਕੜ ਲਿੱਤਾ ਹੈ।
ਹਾਂਜੀ ਜੀ।
ਹਾਂ ਹਾਂ।
ਚਲੋ ਮੈਂ ਕਿਹਾ ਛੱਡੋ, ਮੈਂ ਇਹਨਾਂ ਨੂੰ ਅੰਦਰ ਲੈ ਕੇ ਬਿਠਾਇਆ, ਕਿਸੇ ਨੇ ਹੱਥ ਲਾਇਆ ਤੁਹਾਨੂੰ ਉਸ ਤੋਂ ਬਾਅਦ?
ਪੁਲਿਸ ਨੇ ਨਹੀਂ ਨਾ ਕੁੱਟਿਆ ਤੁਹਾਨੂੰ ਕੋਈ ਵੀ?
ਨਹੀਂ ਕੁੱਟਿਆ ਜੀ।
ਹਾਂ, ਆਹ ਗੱਲ ਮੈਂ ਕਹਿੰਦਾ।
ਹਾਂ, ਉਹ ਤੁਹਾਨੂੰ ਕਹਿੰਦੇ ਤੁਸੀਂ
ਨਹੀਂ।
ਤੇ ਫਿਰ ਹਸਪੀਟਲ ਕਿਹਦਾ ਜਾਣਾ? ਤੁਸੀਂ ਥਾਣੇ ਲੈ ਕੇ ਜਾਓ, ਤੁਹਾਨੂੰ ਥਾਣੇ ਗਿਆ, ਥਾਣੇ ਲੈ ਕੇ ਹਸਪੀਟਲ
ਲੈ ਜਾਣੀ
ਥਾਣੇ ਅਸੀਂ ਲੈ ਕੇ ਜਾਣਾ।
ਲੈ ਕੇ ਜਾਓ ਫਿਰ।
ਨੋ- ਨੋਨੀ ਜੀ, ਨੋਨੀ ਜੀ, ਤੁਸੀਂ ਅਹ, ਜੋ ਕਿ ਇਹਨਾਂ ਤੇ ਕਾਰਵਾਈ ਕਰਵਾਉਣਾ ਚਾਹੁੰਦੇ ਹੋ, ਪਬਲਿਕ ਪਬਲਿਕ ਵੱਲੋਂ ਕਾਰਵਾਈ ਹੋਏਗੀ ਇਹਨਾਂ ਤੇ?
ਅਸੀਂ ਕਾਰਵਾਈ ਕਰਾਣੀ ਹੈ, ਅਸੀਂ ਕਾਰਵਾਈ ਕਰਵਾਣੀ ਹੈ, ਅਸੀਂ ਮਗਰ ਚੱਲੇ ਆ ਕਾਰਵਾਈ ਕਰਵਾਉਣ।
ਅੱਛਾ ਅੱਛਾ ਜੀ।
ਦਰਖਾਸਤ ਲਾ ਦਿਓ।
ਦਰਖਾਸਤ ਲੱਗੀ ਹੋਈ ਵੀਰੇ, ਦਰਖਾਸਤ ਸਾਡੇ ਕੋਲ ਸਾਰੇ ਪੇਪਰ ਨੇ। ਹਾਂ, ਸਭ
ਭਾਜੀ ਅ, ਅ, ਭਾਜੀ ਤੁਹਾਡੇ ਵੱਲੋਂ ਜੋ ਕਿ ਪਹਿਲੇ ਅ, ਤੁਹਾਡੇ ਬੱਚੇ ਕੋਲ ਮੋਬਾਈਲ ਖੋਇਆ ਗਿਆ ਸੀ, ਤੁਹਾਡੇ ਵੱਲੋਂ ਕੀ ਕਹਿੰਦੇ ਨੇ ਪਹਿਲੇ ਇਹਨਾਂ ਨੂੰ ਕੰਪਲੇਂਟ ਦਿੱਤੀ ਗਈ ਹੈ? ਅ, ਸਾਰਾ ਪ੍ਰੂਫ।
ਸਾਡੇ ਪ੍ਰੂਫ ਨੇ। ਹਾਂਜੀ।
ਤੇ ਹੱਲੇ ਵੀ ਮਤਲਬ ਇਹ ਮੁਲਾਜ਼ਮ ਐਦਾਂ ਆ ਕੇ ਗੱਲਾਂ ਕਰਨ ਕੀ ਉਹ ਸ਼ੋਭਾ ਦਿੰਦੀਆਂ ਨੇ ਜੀ?
ਬਹੁਤ ਮਾੜੀ ਗੱਲ ਹੈ। ਚਾਹੀਦਾ ਸੀ ਅਸੀਂ ਪੈਸੇ ਅੰਦਰ ਪਕੜ ਵੀਰੇ ਗੱਲ ਉਹਨੇ ਕਾਰਵਾਈ ਕਰਨੇ ਆ, ਇਹ ਗੱਲ ਕਰਦੇ।
ਨੋਨੀ, ਤੁਸੀਂ ਗੱਲ ਕਰਾ ਰਹੇ ਸੀ ਇਹਨਾਂ ਦੀ, ਕਿਹਨਾਂ ਨਾਲ ਕਰਾ ਰਹੇ ਸੀ, ਜੋ ਕਿ ਇਹਨਾਂ ਵੱਲੋਂ ਮਨਾ ਕਰ ਦਿੱਤਾ ਗਿਆ ਸੀ? ਤੁਸੀਂ ਤੁਸੀਂ ਗੱਲ ਕਰਾ ਰਹੇ ਸੀ, ਅ, ਕਿਹਨਾਂ ਨਾਲ ਕਰਾ ਰਹੇ ਸੀ?
ਮੇਰਾ ਮੇਰਾ ਦੋਸਤ ਸੀ, ਬ੍ਰਦਰ ਬਣਿਆ ਮੇਰਾ।
ਗੋਲਡੀ ਐਮਐਲ ਨਾਲ ਕਰਾ ਰਿਹਾ ਸੀ।
ਹਾਂ, ਕਿਵੇਂ ਜੀ?
ਗੋਲਡੀ ਐਮਐਲਏ ਨਾਲ ਮੈਂ ਕਰਾ ਹੀ ਨਹੀਂ ਰਿਹਾ।
ਗੋਲਡੀ ਕਹਿੰਦਾ ਐਮਐਲ ਸਾਹਿਬ ਨਾਲ ਗੱਲ ਕਰੋ ਕਹਿੰਦਾ ਜੀ।
ਗੋਲਡੀ ਐਮਐਲ ਮੈਂ ਬਾਹਰ ਰਜਿੰਦਰ ਜੀ ਨਾਲ ਗੱਲ ਕਰਾ ਰਿਹਾ ਸੀ ਮੈਂ ਮੈਂ ਆਦੇ ਬ੍ਰਦਰ ਨਾਲ ਗੱਲ ਕਰਾ ਰਿਹਾ ਸੀ।
ਅੱਛਾ। ਅੱਛਾ ਜੀ।
ਹਾਂਜੀ।
ਇਹ ਤਾਂ ਉਲਟਾ ਜਨਤਾ ਨੂੰ ਧਮਕੀ ਹੈ, ਤੁਸੀਂ ਫੜਿਆ ਕਿਉਂ?
ਤੁਸੀਂ ਦੇ ਰਿਹਾ ਨੋਨੀ, ਤੁਸੀਂ ਦੇਖ ਰਹੇ ਹੋ ਜੋ ਕਿ ਪਬਲਿਕ ਵੱਲੋਂ ਮੁੰਸ਼ੀ ਜੀ, ਮੁੰਸ਼ੀ ਜੀ, ਅਹ, ਜੋ ਕਿ ਲੋਕਾਂ ਵੱਲੋਂ ਚੋਰ ਫੜੇ ਗਏ ਨੇ, ਮੁੰਸ਼ੀ ਜੀ, ਪ੍ਰੇਮ ਜੀ, ਲੋਕਾਂ ਵੱਲੋਂ ਜੇ ਚੋਰ ਫੜੇ ਗਏ ਨੇ, ਅਹ, ਤੁਸੀਂ ਦੱਸ ਸਕੋਗੇ? ਤੁਸੀਂ ਦੇਖ ਰਹੇ ਹੋ ਕਿ।